ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਕਿਸਾਨ ਵੀਰੋ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ B L B ਬਾਰੇ, ਜਾਣੀ ਕਿ ਬੈਕਟੀਰੀਅਲ ਲੀਫ ਬਲਾਈਟ ਦੇ ਬਾਰੇ। ਤੇ ਇਸ ਵਾਰ ਆ ਜਿਹੜੀ ਸਮੱਸਿਆ ਬਹੁਤ ਜ਼ਿਆਦਾ ਆ ਰਹੀ ਆ ਬੈਕਟੀਰੀਅਲ ਲੀਫ ਬਲਾਈਟ ਦੀ। ਤੇ ਆਜੋ, ਜਿਹੜੇ ਵੀ ਨਵੇਂ ਕਿਸਾਨ ਵੀਰ ਆਪਣੇ ਫੇਸਬੁੱਕ ਪੇਜ ਨਾਲ ਜੁੜੇ ਨੇ, ਸਭ ਤੋਂ ਪਹਿਲਾਂ ਆਪਣੇ ਫੇਸਬੁੱਕ ਪੇਜ ਨੂੰ ਫੋਲੋ ਕਰ ਲਓ, ਤੇ ਜਿਹੜੇ ਕਿਸਾਨ ਵੀਰ ਆਪਣੀ ਵੀਡੀਓ YouTube channel ਤੇ ਦੇਖ ਰਹੇ ਆ, ਤੇ ਆਪਣੇ YouTube channel ਖੇਤੀਬਾੜੀ ਪੰਜਾਬ ਦੀ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਤੇ ਕਿਸਾਨ ਵੀਰੋ, ਇਸ ਵਾਰ ਆ ਜਿਹੜੀ ਬੈਕਟੀਰੀਆ ਲੀਫ ਬਲਾਈਟ ਦੀ ਸਮੱਸਿਆ ਜਿਹੜੀ ਖੇਤਾਂ ਵਿੱਚ ਜ਼ਿਆਦਾ ਆ ਰਹੀ ਆ, ਖਾਸ ਕਰ ਬਾਸਮਤੀ ਤੇ, ਬਾਸਮਤੀ ਪੰਦਰਾਂ ਸੌ ਨੌ, ਸੋਲਾਂ ਬਾਨਵੇਂ, ਸਤਾਰਾਂ ਅਠਾਰਾਂ, ਗਿਆਰਾਂ ਇੱਕੀ ਤੇ ਕਈ ਹਾਈਬ੍ਰਿਡ ਝੋਨੇ ਦੀਆਂ ਵੈਰਾਈਟੀਆਂ ਜਾਂ ਫੂਸਾ ਚੁਤਾਲੀ, ਪੀਲੀ ਫੂਸਾ, ਇਹਨਾਂ ਵੈਰਾਈਟੀਆਂ ਉੱਪਰ ਵੀ ਜਿਹੜਾ ਬੈਕਟੀਰੀਆ ਲੀਫ ਬਲਾਈਟ ਆ ਰਿਹਾ ਗਾ। ਤੇ ਕਿਸਾਨ ਵੀਰ, ਇਹਦੇ ਆਉਣ ਦਾ ਕਾਰਨ ਜ਼ਿਆਦਾ ਬਾਰਿਸ਼, ਬਾਰਿਸ਼ ਤੋਂ ਬਾਅਦ ਆ ਜਿਹੜਾ ਟੈਂਪਰੇਚਰ ਅਠਾਈ ਤੋਂ ਪੈਂਤੀ ਦੇ ਵਿਚਕਾਰ ਆਉਂਦਾ, ਤੇ ਜਦੋਂ ਨਮੀ ਮੰਨ ਕੇ ਹਵਾ ਦੇ ਵਿੱਚ ਨਮੀ ਦੀ ਮਾਤਰਾ ਸੱਤਰ ਪਰਸੈਂਟ ਤੋਂ ਵੱਧ ਹੋਵੇ ਤਾਂ ਇਹ ਜਿਹੜਾ ਰੋਗ ਆਪਣੇ ਖੇਤਾਂ ਦੇ ਵਿੱਚ ਆ ਜਾਂਦਾ ਗਾ ਜ਼ਿਆਦਾ ਨਮੀ ਕਰਕੇ। ਤੇ ਕਿਸਾਨ ਵੀਰੋ, ਇਹਦਾ ਆਪਾਂ ਤੁਹਾਡੇ ਲਈ ਪੱਕਾ ਹੱਲ ਦੱਸਾਂਗੇ, ਕਿਹੜੀ ਸਪਰੇਅ ਆਪਾਂ ਇਹਦੇ ਤੇ ਕਰਨੀ ਆ ਜਿਹੜਾ ਇਹਦਾ ਪੱਕਾ ਹੱਲ ਕੀਤਾ ਜਾਵੇ। ਇਹਦੀ ਨਿਸ਼ਾਨੀਆਂ ਕੀ ਆ, ਜਾਂ ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ, ਉੱਪਰੋਂ ਪੱਤੇ ਜਲ ਜਾਂਦੇ ਆ ਤੇ ਪੱਤਾ ਜਿਹੜਾ ਗੋਲ ਹੋ ਜਾਂਦਾ, ਪਾਈਪਾਂ ਜਿਹੀਆਂ ਬਣ ਜਾਂਦੀਆਂ ਪੱਤੇ ਦੀਆਂ, ਤੇ ਪੱਤਾ ਜਿਹੜਾ ਹੌਲੀ ਹੌਲੀ ਸਾਰਾ ਪੱਤਾ ਸੁੱਕ ਜਾਂਦਾ, ਤੇ ਉਹਦੇ ਨਾਲ ਪੱਤਾ ਸੁੱਕਣ ਦੇ ਨਾਲ ਜਿਹੜਾ ਆਪਣਾ ਝਾੜ ਦਾ ਕਾਫੀ ਵੱਡਾ ਨੁਕਸਾਨ ਹੁੰਦਾ। ਪੰਜਾਹ ਤੋਂ ਅੱਸੀ ਪਰਸੈਂਟ ਤੱਕ ਵੀ ਰਿਸਰਚ ਦੇ ਵਿੱਚ ਆਇਆ ਕਿ ਝਾੜ ਆ ਜਿਹੜਾ B L B ਦੇ ਨਾਲ ਆਪਣਾ ਘਟ ਸਕਦਾ, ਕਿਉਂਕਿ ਜੇ ਪੱਤੇ ਸੁੱਕ ਗਏ ਤਾਂ ਜਿਹੜੀ ਦਾਣੇ ਨੂੰ ਖਾਦ ਖੁਰਾਕ ਮਿਲਣੀ ਉਹ ਕਿੱਥੋਂ ਮਿਲੂਗੀ, ਤੇ ਦਾਣੇ ਆ ਜਿਹੜੇ ਸਾਰੀ ਆਪਣੀ ਫੋਕ ਬਣ ਜਾਂਦੀ ਹੈਗੀ। ਤੇ ਕਿਸਾਨ ਵੀਰੋ, ਇਹਦੇ ਲਈ ਆਪਾਂ ਕਰ ਕੀ ਸਕਦੇ ਹਾਂ, ਕਿਹੜੀ ਆਪਾਂ ਸਪਰੇਅ ਕਰ ਸਕਦੇ ਹਾਂਗੇ ਇਹਦੇ ਲਈ? ਕਿਸਾਨ ਵੀਰੋ, ਆਪਾਂ ਤੁਹਾਨੂੰ ਪਹਿਲੀ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਨਾਲ ਸ਼ੇਅਰ ਕੀਤਾ ਸੀ ਕਿ ਆਪਾਂ ਆਹ ਆਹ ਸਪਰੇਆਂ ਕਰ ਸਕਦੇ ਹਾਂ, ਜਿਨ੍ਹਾਂ ਦੇ ਵਿੱਚ ਆਪਾਂ ਵੈਲਡਾਮਾਈਸਿਨ ਤਿੰਨ ਪਰਸੈਂਟ ਵਾਲੀ ਛੇ ਸੌ ਐਮ ਐਲ, ਤੇ ਉਸ ਤੋਂ ਬਾਅਦ ਆਪਾਂ ਸਟੈਪੋਮਾਈਸਿਨ ਦੀਆਂ ਪੁੜੀਆਂ ਜਿਹੜੀਆਂ ਆਉਂਦੀਆਂ, ਆਪਾਂ ਪੰਜਾਹ ਲੀਟਰ ਪਾਣੀ ਦੇ ਵਿੱਚ ਇੱਕ ਪੁੜੀ ਪਾਉਣੀ ਆ, ਤੇ ਜਾਂ ਆਪਾਂ ਕੋਸਾਈਡ ਕਰ ਸਕਦੇ ਹਾਂਗੇ ਪੰਜ ਸੌ ਐਮ ਐਲ, ਤੇ ਜਾਂ ਕਸੂਬਾਮਾਈਸਿਨ ਆ ਜਿਹੜੀ ਆਪਾਂ ਚਾਰ ਸੌ ਤੋਂ ਛੇ ਸੌ ਐਮ ਐਲ ਕਿੱਲੇ ਦੇ ਹਿਸਾਬ ਦੇ ਨਾਲ ਵਰਤ ਸਕਦੇ ਹਾਂ। ਤੇ ਕਿਸਾਨ ਵੀਰੋ, ਜੇ ਤੁਸੀਂ ਇਹ ਸਪਰੇਆਂ ਨਹੀਂ ਕਰਨੀਆਂ ਤਾਂ ਇੱਕ ਜਿਹੜੀ ਬਹੁਤ ਵਧੀਆ ਸਪਰੇਅ ਆਉਂਦੀ ਹੈ, ਇਹਦੇ ਤੇ ਹੰਡਰਡ ਪਰਸੈਂਟ ਆ ਤੁਹਾਨੂੰ ਰਿਜ਼ਲਟ ਮਿਲੂਗਾ ਉਹ ਸਪਰੇਅ ਦਾ। ਆਈ ਪੀ ਐਲ ਦੀ ਆਪਾਂ ਬਿਕਟਾ ਵਾਈਪ ਕਰ ਸਕਦੇ ਹਾਂ, ਤੇ ਇਹਦੀ ਡੋਜ਼ ਆ ਜਿਹੜੀ ਸੱਤ ਸੌ ਐਮ ਐਲ ਆ ਜੇ ਤੁਹਾਡੇ ਖੇਤਾਂ ਦੇ ਵਿੱਚ ਜੇ B L B ਨਹੀਂ ਆਇਆ, ਤੇ ਜੇ ਤੁਹਾਡੇ ਖੇਤਾਂ ਦੇ ਵਿੱਚ ਬਿਮਾਰੀ ਆ ਚੁੱਕੀ ਆ ਤਾਂ ਫਿਰ ਤੁਸੀਂ ਇਹਨੂੰ ਇੱਕ ਲੀਟਰ ਤੱਕ ਵਰਤ ਸਕਦੇ ਹੋ। ਬਹੁਤ ਹੀ ਵਧੀਆ ਰਿਜ਼ਲਟ ਹੈ ਇਹ ਸਪਰੇਅ ਦਾ। ਤੇ ਕਿਸਾਨ ਵੀਰੋ, ਇਹਦੇ ਨਾਲ ਆਪਾਂ ਕਾਪਰ ਜਾਂ ਨਹੀਂ ਮਿਕਸ ਕਰਨਾ ਗਾ, ਨਾ ਆਪਾਂ ਮਾਈਸਿਨ ਗਰੁੱਪ ਇਹਦੇ ਨਾਲ ਮਿਕਸ ਕਰਨਾ, ਸੁੰਡੀ ਵਾਲੀ ਜਾਂ ਆਪਾਂ ਕੋਈ ਫੰਗੀਸਾਈਡ ਇਹਦੇ ਨਾਲ ਮਿਕਸ ਕਰ ਸਕਦੇ ਹਾਂ। ਆਈ ਪੀ ਐਲ ਦੀ ਦਵਾਈ ਆ ਜੀ ਬਿਕਟਾ ਵਾਈਪ, ਦੁਬਾਰੇ ਆਪਾਂ ਤੁਹਾਨੂੰ ਨਾਂ ਦੱਸਤਾ, ਇਹਦਾ ਬਹੁਤ ਹੀ ਸ਼ਾਨਦਾਰ ਰਿਜ਼ਲਟ ਆ ਤੇ ਆਪਾਂ ਨਾਲ ਫੋਟੋ ਵੀ ਅਟੈਚ ਕਰੀ ਆ। ਇਹ ਸਪਰੇਅ ਤੁਸੀਂ ਕਰ ਸਕਦੇ ਹੋ। ਸਪਰੇਅ ਆ ਜਿਹੜੀ ਸਵੇਰ ਦੇ ਟਾਈਮ ਤੇ ਜਾਂ ਸ਼ਾਮ ਦੇ ਟਾਈਮ ਸਪਰੇਅ ਕਰਨੀ ਆ, ਦੁਪਹਿਰ ਨੂੰ ਆਪਾਂ ਸਪਰੇਅ ਨਹੀਂ ਕਰਨੀ ਗੀ।
ਤੇ ਇੱਕ ਗੱਲ ਇਹ ਵੀ ਧਿਆਨ ਰੱਖਣਾ, ਜਿੱਥੇ ਤੁਹਾਡੀ ਇਹ ਬਿਮਾਰੀ ਆ ਗਈ ਹੈ, ਪਾਣੀ ਆਪਾਂ ਦੂਸਰੇ ਖੇਤ ਦੇ ਵਿੱਚ ਨਹੀਂ ਕੱਢਣਾ ਗਾ ਤੇ ਪਾਣੀ ਘੱਟ ਤੋਂ ਘੱਟ ਲਾਉਣਾ ਖੇਤ ਦੇ ਵਿੱਚ ਜਿੱਥੇ ਇਹ ਬਿਮਾਰੀ ਆਈ ਵੀ ਆ। ਤੇ ਪਹਿਲਾਂ ਸਪਰੇਅ ਆਪਾਂ ਜਿੱਥੇ ਆਈ ਵੀ ਆ ਦੌਗੀਆਂ 'ਤੇ ਕਰਨੀ ਆ। ਉਸ ਤੋਂ ਬਾਅਦ ਜੇ ਤੁਹਾਨੂੰ ਪਤਾ ਲੱਗੇ ਵੀ ਬਿਮਾਰੀ ਖੇਤ ਦੇ ਵਿੱਚ ਗਾਂਹ ਵੱਧ ਰਹੀ ਆ, ਤਾਂ ਤੁਸੀਂ ਸਾਰੇ ਖੇਤ 'ਤੇ ਸਪਰੇਅ ਕਰਨੀ ਆ। ਪਹਿਲਾਂ ਸਪਰੇਅ ਤੁਸੀਂ ਦੌਗੀਆਂ 'ਤੇ ਕਰਨੀ ਆ। ਧੰਨਵਾਦ ਕਿਸਾਨ ਵੀਰੋ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ ਕਿਸਾਨ ਵੀਰਾਂ ਨਾਲ।